ਹਾਂ ਕਾ ਦਾ ਕਲਮ ਪਾਣੀ ਦੁਆਰਾ ਹਾਲ ਆ ਪਤਾ ਲੱਗਿਆ ਨਾ ਹਾਂ ਪਤਾ ਲੱਗਿਆ ਹਾਂ ਸਰ ਆਪਣਾ ਖਿਆਲ ਰੱਖਣਾ ਲੋਕੋ ਕਾ ਵੀ ਆਪਕੀ ਡਿਊਟੀ ਹੋਰ ਵੱਧ ਜਾਏਗੀ ਇੱਕ ਵਾਰ ਫਿਰ ਪਾਣੀ ਆਦਾ ਹੈ ਤਾਂ ਖਿਆਲ ਰੱਖਣਾ ਠੀਕ ਹੈ ਹਾਂ ਕੋਈ ਜੂਤ ਹੋ ਤਾਂ ਐਜੇ ਐਮਐਲਏ ਹਲਕੇ ਕਾ ਵਿਧਾਇਕ ਹੂੰ ਤਾਂ ਮੇਰੇ ਕੋਲ ਬੋਲਦੇ ਠੀਕ ਹੈ ਅਦਿਸ ਕਰੀ ਲੈ ਨਾ ਆਪ ਲੈਣਾ ਨਾ ਲੋਕੋ ਕੋ ਲੈਣਾ ਨਾ ਸਰ ਪਾਣੀ ਸੇ ਦੂਰ ਖਿਆਲ ਰੱਖਣਾ ਠੀਕ ਉਹ ਵਧਣਾ ਸ਼ੁਰੂ ਹੋ ਗਿਆ ਫਿਰ ਤੇ ਬਸਾਤ ਬਹੁਤ ਪੈਣੀ ਸ਼ੁਰੂ ਹੋ ਗਈ ਹੈ ਤੇ 7 ਤਰੀਕ ਤੱਕ ਖਤਰਾ ਹੈ ਠੀਕ ਹੈ ਠੀਕ ਹੈ ਜੇ ਆਪਾਂ 7 ਤਰੀਕ ਪਰਮਾਤਮਾ ਦੀ ਕਿਰਪਾ ਕਰਦੀ ਤੇ ਆਪਾਂ ਸਾਰੇ ਠੀਕ ਰਹਾਗੇ ਮੈਂ ਸਾਦੇ ਤੁਸੀਂ ਬੰ ਜਿਹੜੇ ਚੱਕ ਗੰਦੇ ਆ ਜਿਹੜੇ ਤੁਹਾਨੂੰ ਖਤਰਾ ਲੱਗਦਾ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਕਿਤੇ ਪਾਣੀ ਦੇ ਲਾਗੇ ਨੀ ਜਾਓ ਇੱਕ ਜਿਹੜਾ ਤੁਸੀਂ ਸਾਰਿਆਂ ਨੇ ਸੇਫ ਜਗ੍ਹਾ ਤੇ ਸਖਤ ਜਗ੍ਹਾ ਤੇ ਠੀਕ ਹੈ ਠੀਕ ਹੈ ਹਾਂ ਕਿਉਂਕਿ ਅੱਗੇ ਘਰ ਦੇ ਅਗੇ ਖਲਾਬ ਨਹੀਂ ਸਾਡੇ ਦੁਆਰਾ ਬੜਾਉਣੇ ਪੈਣਗੇ ਹਾਂਜੀ ਤੇ ਕੋਈ ਉੱਥੇ ਜਾ ਕੇ ਫਿਰ ਕੋਈ ਨੁਕਸਾਨ ਨਾ ਹੋਵੇ ਠੀਕ ਹੈ ਸੋ ਸਰਕਾਰ ਤੁਹਾਡੇ ਨਾਲ ਆ ਮੈਂ ਤੁਹਾਡੇ ਨਾਲ ਆ ਕਬੜਾਉਣਾ ਨਹੀਂਗਾ ਠੀਕ ਹੈ ਹਾਂ ਮੈਨੂੰ ਅੱਧੀ ਦਾਤਵਾਜ ਦੋਗੇ ਅੱਧੀ ਦਾਤ ਆ ਜੂਗਾ ਅੱਜ ਹੀ ਪਾਣੀ ਵਧਿਆ ਮੈਂ ਉਸੇ ਲਿਆ ਗਿਆ ਸੋ ਮੈਂ ਤੁਹਾਨੂੰ ਕਹਿਣਾ ਵੀ ਤਕੜੇ ਹੋ ਕੇ ਹੌਸਲੇ ਨਾਲ ਇਹ ਟਾਈਮ ਨੂੰ ਪਾਸ ਕਰ ਠੀਕ ਹੈ ਦਿਲ ਨਹੀਂ ਛੱਡਣਾ ਜਿਹੜੀ ਚੀਜ਼ ਦੀ ਲੋੜ ਹੋਊਗੀ ਤੁਸੀਂ ਮੈਨੂੰ ਕਾਲ ਕਰ ਦੇਣੀ ਹੈ ਠੀਕ ਹੈ ਨਾ ਮੈਂ ਮੈਂ ਤੁਹਾਡੇ ਨਾਲ ਸਰ ਲੱਗਦਾ ਫੇਰ ਲਾ ਦਿੰਦਾ ਹੁਣ ਨਾਲੇ ਬਹੁਤ ਜ਼ਿਆਦਾ ਤੀ ਨਹੀਂ ਲੱਗਦੇ ਪਰ ਥੋੜਾ ਪਾਣੀ ਬਸ ਸਕਦਾ ਠੀਕ ਹੈ ਹਾਂ ਉਹਦਾ ਤਾਂ ਤੇ ਨਹੀਂ ਹੋਣਗੇ ਮਹਾਰਾਜ ਖੇਤ ਪਾਈ ਗਰੂ ਪਰਮਾਤਮਾ ਠੀਕ ਹੈ ਪਰ ਉਹਦਾ ਫੇਰ ਵੀ ਇਹ ਬੱਚਿਆਂ ਨੂੰ ਖਾਸ ਤੌਰ ਤੇ ਇਹ ਇਹਨਾਂ ਨੂੰ ਨਹੀਂ ਜਾਂਦਾ ਭਾਈ ਜੀ ਬੱਚਿਆਂ ਨੂੰ ਪਾਣੀ ਵਾਲੇ ਬਸੇ ਜਾਂ ਠੀਕ ਹੈ ਸਰ ਹਾਂ ਮੈਂ ਉਹ ਤੁਹਾਡਾ ਜਿੱਥੋਂ ਪਾਣੀ ਆਇਆ ਉਹ ਬੰਦ ਵੇਖ ਕੇ ਆਇਆ ਕੋਟਰ ਜਿਆਦਾ ਠੀਕ ਹੈ ਨਾ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਸੇਫ ਜਗ੍ਹਾ ਤੇ ਰਹਿਣਾ ਸਖਤ ਜਗ੍ਹਾ ਜਦੋਂ ਪਤਾ ਲੱਗ ਜਾਏ ਪਾਣੀ ਆ ਗਿਆ ਤਾਂ ਆਪਣੀ ਸਖਤ ਜਗ੍ਹਾ ਤੇ ਚੱਲ ਜਾਣਾ ਕਿਰਪਾ ਅਰਦਾਸ ਕਰਿਆ ਕਰੋ ਹਾਂ ਬਾਬਾ ਬੁੱਢਾ ਸਾਹ ਦੇ ਗਾੜੀ ਅਰਦਾਸ ਕਰੋ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਸਾਡਾ ਲੱਗੇ ਬੜਾ ਨੁਕਸਾਨ ਨਾ ਹੋਵੇ ਕੋ